ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਅੰਬ ਤੇ ਪਿਆਜ਼ ਦੀ ਚਟਨੀ ਬਣਾਵਾਂਗੇ। ਕੱਚੇ ਅੰਬ ਹੈ ਤੇ ਵੈਸੇ ਤਾਂ ਹੈ ਤਾਂ ਛੋਟੇ, ਇਹਨਾਂ 'ਚ ਪਲਪ ਤਾਂ ਥੋੜ੍ਹਾ ਹੀ ਨਿਕਲਦਾ। ਆਪਾਂ ਇੱਕ ਅੰਬ ਦਾ ਪਲਪ ਕੱਢ ਲਿਆ ਤੇ ਇੱਕ ਦਾ ਆਪਾਂ ਹੋਰ ਕੱਢ ਲਾਂਗੇ, ਇਹਨਾਂ ਦੋਨਾਂ ਦਾ ਕੱਢ ਲਾਂਗੇ। ਤੇ ਆਹ ਆਪਾਂ ਦੋ ਵੱਡੇ ਸਾਈਜ਼ ਦੇ ਪਿਆਜ਼ ਲਏ ਆ ਤੇ ਵਿੱਚ ਚਾਰ ਕੁ ਪੁਦੀਨੇ ਦੇ ਪੱਤੇ ਆਪਾਂ ਨਾ, ਮੈਂ ਪੁਦੀਨੇ ਵਾਲੀ ਲੱਸੀ ਬਣਾਈ ਸੀ, ਉਹ 'ਚੋਂ ਬਚੇ ਸੀ, ਇਹ ਆਪਾਂ ਵਿੱਚੇ ਪਾ ਲਏ ਆ। ਇੱਧਰ ਜੀ ਆਪਾਂ ਲਈਆਂ ਮਿਰਚਾਂ ਸਾਬਤ, ਇਹ ਹੈ ਜੀ ਦਸ ਬਾਰਾਂ ਮਿਰਚਾਂ ਹੈਗੀਆਂ। ਇੱਧਰ ਜੀਰਾ ਤੇ ਨਮਕ ਹੈ। ਤੇ ਇਹ ਮਿਰਚਾਂ ਨੂੰ ਨਾ ਪਹਿਲਾਂ ਆਪਾਂ ਉਬਾਲਾਂਗੇ, ਸੌਫਟ ਹੋ ਜਾਣਗੀਆਂ। ਇੱਧਰ ਦੇਖੋ, ਮੈਂ ਉਬਾਲ ਕੇ ਰੱਖ ਲਈਆਂ ਮਿਰਚਾਂ, ਇਹ ਮੇਰੀਆਂ ਸੌਫਟ ਹੋ ਗਈਆਂ, ਇਹ ਆਪਾਂ ਨੂੰ ਪੀਸਣੀਆਂ ਆਸਾਨ ਹੋ ਜਾਣਗੀਆਂ। ਤੇ ਇਹ ਜੀ ਚਟਨੀ ਆਪਾਂ ਬਣਾਵਾਂਗੇ ਕੂੰਡੇ ਘੋਟੇ ਵਿੱਚ। ਹਾਂਜੀ, ਪਹਿਲਾਂ ਆਪਾਂ ਨਾ ਮੈਂਗੋ ਦਾ ਪਲਪ ਕੱਢ ਲਾਂਗੇ ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਚਟਨੀ ਬਣਾਉਣੀ। ਹਾਂਜੀ, ਆਪਾਂ ਜੀਰਾ ਤੇ ਨਮਕ ਪਹਿਲਾਂ ਇਹਨਾਂ ਨੂੰ ਥੋੜ੍ਹਾ ਜਿਹਾ ਰਗੜਾਂਗੇ। ਆਪਾਂ ਪਹਿਲਾਂ ਇਹਨਾਂ ਨੂੰ ਥੋੜ੍ਹਾ ਜਿਹਾ ਰਗੜ ਲਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਮਿਰਚਾਂ। ਮਿਰਚਾਂ ਦਾ ਆਪਾਂ ਪਾਣੀ ਕੱਢਤਾ ਤੇ ਇਹ ਆਪਾਂ ਹੁਣ ਇਹਦੇ ਵਿੱਚ ਪਾ ਲਾਂਗੇ ਇਸ ਤਰ੍ਹਾਂ ਕਰਕੇ। ਜਿਹੜਾ ਪਾਣੀ ਹੋਰ ਆ ਉਹ ਪਿੱਛੇ ਥੱਲੇ ਰਹਿ ਜਾਊਗਾ, ਲੋੜ ਹੋਈ ਤਾਂ ਆਪਾਂ ਪਾਣੀ ਬਾਅਦ ਚ ਪਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਰਗੜਾਂਗੇ ਮਿਰਚਾਂ ਨੂੰ। ਇਹ ਨਾ ਜਦੋਂ ਆਪਾਂ ਗਰਮ ਉਬਾਲਦੇ ਹਾਂ, ਸੌਫਟ ਹੋ ਜਾਂਦੀਆਂ, ਇਹ ਆਪਣਾ ਰਗੜਨੀਆਂ ਬਹੁਤ ਹੀ ਆਸਾਨ ਹੋ ਜਾਣਗੀਆਂ। ਹਾਂਜੀ, ਦੇਖੋ ਆਪਣੀਆਂ ਮਿਰਚਾਂ ਬਹੁਤ ਵਧੀਆ ਪੀਸੀਆਂ ਗਈਆਂ। ਵੈਸੇ ਸਾਬਤੀ ਮਿਰਚ ਪੀਸਣੀ ਬਹੁਤ ਹੀ ਔਖੀ ਹੁੰਦੀ ਹੈ ਤੇ ਇਸ ਤਰ੍ਹਾਂ ਆਪਾਂ ਗਰਮ ਕਰਕੇ ਪੰਜ ਦਸ ਮਿੰਟ ਨਾ ਇਹਨੂੰ ਉਬਾਲੇ ਦੇਣੇ ਪੈਂਦੇ ਆ ਤੇ ਫਿਰ ਇਹ ਸੌਫਟ ਹੋ ਜਾਂਦੀਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਹੁਣ ਪਿਆਜ਼ ਪਾ ਕੇ ਕੁੱਟ ਦਿਆਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਕੁੱਟ ਲਾਂਗੇ। ਹਾਂਜੀ, ਆਪਣੇ ਪਿਆਜ਼ ਵੀ ਵਧੀਆ ਮਿਰਚਾਂ ਦੇ ਵਿੱਚ ਮਿਕਸ ਹੋ ਗਏ, ਬਹੁਤ ਵਧੀਆ ਪੀਸੇ ਕੁੱਟੇ ਗਏ ਆ। ਹੁਣ ਆਪਾਂ ਇਹਦੇ ਵਿੱਚੋਂ ਮੈਂਗੋ ਦਾ ਪਲਪ ਪਾ ਲਾਂਗੇ। ਮੈਂਗੋ ਜਦੋਂ ਵੀ ਲੈ ਕੇ ਆਉਣੇ ਆ, ਵੱਡੇ ਸਾਈਜ਼ ਦੇ ਲਿਆਇਓ, ਸਾਡੇ ਤਾਂ ਛੋਟੇ ਲਿਆਏ ਤੇ ਵਿੱਚੋਂ ਪਲਪ ਥੋੜ੍ਹਾ ਹੀ ਨਿਕਲਿਆ। ਤੇ ਵੈਸੇ ਚਟਨੀ ਤਾਂ ਬਹੁਤ ਵਧੀਆ ਬਣ ਜੂਗੀ, ਆਪਾਂ ਨੂੰ ਖਟਾਸ ਹੀ ਚਾਹੀਦੀ ਹੈ। ਵੱਡੇ ਹੋਣ ਤਾਂ ਸੋਹਣੀ ਵਿੱਚੋਂ ਗੁੱਦਾ ਨਿਕਲਿਆ ਆਉਂਦਾ ਫਿਰ।
ਹਾਂਜੀ, ਆਪਣੀ ਚਟਨੀ ਬਣ ਕੇ ਹੋ ਗਈ ਤਿਆਰ ਅੰਬ ਦੀ ਤੇ ਆਪਣੇ ਪਿਆਜ਼ ਦੀ। ਬਹੁਤ ਹੀ ਵਧੀਆ ਬਣਦੀ ਚਟਨੀ, ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਤੇ ਕੁੰਡੇ ਘੋਟੇ 'ਚ ਬਣਾਇਓ। ਵੈਸੇ ਤਾਂ ਕੋਈ ਮਿਕਸੀ 'ਚ ਵੀ ਬਣਾ ਸਕਦੇ ਹਾਂ ਆਪਾਂ, ਤੇ ਵੈਸੇ ਕੁੰਡੇ ਘੋਟੇ 'ਚ ਬਹੁਤ ਵਧੀਆ ਬਣਦੀ ਹੈ, ਟੇਸਟੀ ਬਣ ਜਾਂਦੀ ਹੈ। ਹੁਣ ਆਪਾਂ ਇਹਨੂੰ ਕਿਸੇ ਬੌਲ 'ਚ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੀ ਬੌਲ 'ਚ ਕੱਢ ਲਾਂਗੇ। ਹਾਂਜੀ, ਆਪਣੇ ਅੰਬ ਤੇ ਪਿਆਜ਼ ਦੀ ਚਟਨੀ ਬਣ ਕੇ ਹੋ ਗਈ ਤਿਆਰ, ਤੇ ਤੁਸੀਂ ਵੀ ਜ਼ਰੂਰ ਘਰੇ ਬਣਾ ਕੇ ਵੇਖਿਓ, ਟਰਾਈ ਕਰਿਓ। ਹੁਣ ਅੰਬ ਬਾਜ਼ਾਰ 'ਚ ਬਹੁਤ ਆਏ ਵੇ ਆ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਜਿਹੜਾ ਪਹਿਲੀ ਵਾਰ ਦੇਖੂ, ਸਬਸਕ੍ਰਾਈਬ ਜ਼ਰੂਰ ਕਰਿਓ, ਨਾਲੇ ਘੰਟੀ ਵਾਲਾ ਬਟਨ ਦਬਾ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।